ਅੱਜ ਅੰਮ੍ਰਿਤਸਰ ਸਿਵਲ ਹਸਪਤਾਲ 'ਚ ਇੱਕ ਏਐਸਆਈ ਦੀ ਅਟੈਕ ਆਨ ਕਰਕੇ ਮ੍ਰਿਤਿਉ ਹੋ ਗਈ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਇੱਕ ਏਐਸਆਈ ਜੋ ਕਿ ਰਾਮਬਗ ਥਾਣੇ 'ਚ ਡਿਊਟੀ ਕਰਦਾ ਸੀ ਉਹ ਇੱਕ ਮਲਜ਼ਮ ਨੂੰ ਲੈ ਕੇ ਆਇਆ ਸੀ ਮੈਡੀਕਲ ਕਰਾਉਣ ਲੈਣ ਵਾਸਤੇ ਉੱਥੇ ਹੀ ਉਸ ਏਐਸਆਈ ਨੂੰ ਟੈਕ ਆ ਗਿਆ ਤੇ ਮੌਕੇ ਤੇ ਹੀ ਮੌਤ ਹੋ ਗਈ ਆ ਪੂਰੀ ਜਾਣਕਾਰੀ ਆਓ ਸੁਣਦੇ ਹਾਂ ਕੀ ਕਹਿਣਾ ਹੈ ਅਫਸਰ ਦਾ ਸਾਡੇ ਏਐਸਆਈ ਸਾਹਿਬ ਨਾਲ ਸਮੇਤ ਹੋਰ ਫੋਰਸ ਕੁਝ ਬੰਦੇ ਜਿਹੜੇ ਅਸੀਂ ਉਹਨਾਂ ਦੇ ਪ੍ਰੀਵੈਂਟ ਇਨੈਕਸ਼ਨ ਲਿਆ ਸੀਗਾ ਉਹਨਾਂ ਦਾ ਮੈਡੀਕਲ ਕਰਾਉਣ ਆਏ ਆਏ ਸੀਗੇ ਤੇ ਸਡਨਲੀ ਇਹਨੂੰ ਵੀ ਜਿਹੜਾ ਵਾ ਉੱਥੇ ਉਹ ਟੈਕ ਆ ਗਿਆ ਤੇ ਡਾਕਟਰ ਸਾਹਿਬ ਨੇ ਜਿਹੜਾ ਵੇ ਮਤਲਬ ਉਸੇ ਵੇਲੇ ਉਹਨਾਂ ਦਾ ਟ੍ਰੀਟਮੈਂਟ ਕਰਨਾ ਸ਼ੁਰੂ ਕੀਤਾ ਬਟ ਉਹਦੋਂ ਤੋਂ ਪਹਿਲਾਂ ਉਹਦੀ ਡੈਥ ਜਿਹੜੀ ਹੋ ਚੁੱਕੀ ਸੀ ਉਹਦਾ ਇਹ ਡਿਊਟੀ ਰਾਮਬਗ ਸਾਡੇ ਥਾਣੇ ਰਾਮਬਗ ਦੇ ਚੌਂਕੀ ਹੈ ਸਾਡੀ ਬੱਸ ਸਟੈਂਡ ਉੱਥੇ ਡਿਊਟੀ ਕਰਦਾ ਸੀਗਾ ਇਹ ਕਿੰਨੀ ਉਮਰ ਦੀ ਨੇ ਇਹ 71 ਦਾ ਜਨਮ 51 ਦੇ ਕਰੀਬੇ ਦੀ ਡੇਟ ਹੈ ਪਤਾ ਲੱਗਾ ਕਿ ਮਲਜਮਾ ਨੂੰ ਲੈ ਆ ਤੁ ਨਹੀਂ ਨਹੀਂ ਮਲਜਮਾ ਨੂੰ ਲੈ ਕੇ ਆਇਆ ਸੀਗਾ ਮਲਜਮਾ ਨੂੰ ਲੈ ਕੇ ਆਇਆ ਸੀ ਕਿਸੇ ਨੇ ਤੁਹਾਨੂੰ ਗੱਲ ਦੱਸਿਆ ਮਲਜਮਾ ਨੂੰ ਲੈ ਕੇ ਮੈਡੀਕਲ ਕਰਵਾ ਰਹੇ ਆ ਤੇ ਛੱਡ ਨਹੀਂ ਹੋ ਗਿਆ ਵੈਰੀ ਸੈਡ ਸਾਡਾ ਇੱਕ ਜਵਾਨ ਗਿਆ ਸਾਨੂੰ ਬਹੁਤ ਦੁੱਖ ਹੈ ਅਗਲੀ ਕਾਰਵਾਈ ਕੀ ਦੇਖੋ ਅਗਲੀ ਉਹਦੇ ਜਿਹੜੇ ਘਰ ਦੇ ਜਿਹੜੇ ਉਹਦੇ ਆਉਣਗੇ ਉਹਨਾਂ ਨਾਲ ਅਸੀਂ ਗੱਲ ਕਰਕੇ ਸਾਡਾ ਜਵਾਨ ਡਿਊਟੀ ਦੌਰਾਨ ਉਹਦੀ ਡੈਥ ਹੋਈ ਹੈ ਜਿਹੜੀ ਕਾਰਵਾਈ ਬੰਦੀ ਅਸੀਂ ਕਰਾਂਗੇ ਸਚਵਾਤ ਅਧਿਕਾਰਵਾਈ ਕਰਕੇ ਅਸੀਂ ਮੈਡੀਕਲ ਕਰਵਾਵਾਂਗੇ ਸਾਰਾ ਉਹਦਾ ਪੋਸਟਮਾਰਟਮ ਕਰਵਾਵਾਂਗੇ ਪਰਿਵਾਰ ਆ ਗਿਆ ਮੌਕੇ ਤੇ ਨਹੀਂ ਅਜੇ ਕਿਸੇ ਨੂੰ ਨਹੀਂ ਪਤਾ ਅਜੇ ਅਸੀਂ ਉਹਨਾਂ ਨੂੰ ਦੱਸਿਆ ਹੀ ਅਸੀਂ ਸੜਨੀ ਉਹਨਾਂ ਦੱਸਿਆ ਕਿ ਅਟੈਕ ਆਇਆ ਹੈ ਅਜੇ ਉਹਨਾਂ ਨੂੰ ਡੈਥ ਅਸੀਂ ਨਹੀਂ ਦੱਸ ਸਕੇ ਕਿਉਂਕਿ ਉਹਨਾਂ ਦਾ ਆਉਣਾ ਮੁਸ਼ਕਲ ਹੋ ਜਾਣਾ ਸੀ ਲਿਆ ਸਾਰਾ ਕੱਢ ਗਿਆ ਪਾਣੀ ਅੱਗੇ ਆ ਗਈ ਤਾਂ ਨਹੀਂ ਆ ਗਈ ਆ ਪਿੱਛੇ ਪਿੱਛੇ ਪਿੱਛੇ